ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਚਲਾਈ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ tarn taran ਤੋਂ ਸ੍ਰੀ ਅਨੰਦਪੁਰ ਸਾਹਿਬ ਅਤੇ ਹੋਰਨਾਂ ਤੀਰਥ ਸਥਾਨਾਂ ਦੇ ਲਈ ਸ਼ਰਧਾਲੂਆਂ ਦੀ ਬੱਸ ਰਵਾਨਾ ਹੋਈ। ਬੱਸ ਨੂੰ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਮੁੱਖ ਮੰਤਰੀ ਦੀ ਇਸ ਸਕੀਮ ਦਾ ਵੱਡੀ ਗਿਣਤੀ ਦੇ ਵਿੱਚ ਇਲਾਕਾ ਵਾਸੀਆਂ ਨੇ ਲਾਹਾ ਲਿਆ। 45 ਦੇ ਕਰੀਬ ਸ਼ਰਧਾਲੂ tarn taran ਤੋਂ ਸ੍ਰੀ ਅਨੰਦਪੁਰ ਸਾਹਿਬ ਤੇ ਹੋਰਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਰਵਾਨਾ ਹੋਏ, ਜਦਕਿ punjab sarkar ਦੇ ਵੱਲੋਂ ਤੀਰਥ ਯਾਤਰਾ ਨੂੰ ਗਏ ਸ਼ਰਧਾਲੂਆਂ ਦੇ ਲਈ ਖਾਣ ਪੀਣ ਅਤੇ ਰਹਿਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਸੀਐਮ ਮਾਨ ਦੇ ਵੱਲੋਂ ਚਲਾਈ ਗਈ ਤੀਰਥ ਯਾਤਰਾ ਸਕੀਮ ਦਾ ਵੱਡੀ ਗਿਣਤੀ ਦੇ ਵਿੱਚ ਲੋਕ ਲਾਹਾ ਲੈ ਰਹੇ ਨੇ, ਇਸ ਦੀ ਸ਼ਲਾਘਾ ਵੀ ਕਰ ਰਹੇ ਨੇ। ਉਹਨਾਂ ਕਿਹਾ ਜਿਹੜੇ ਲੋਕ ਤੀਰਥ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਸਨ ਪਰ ਆਰਥਿਕ ਤੰਗੀ ਹੋਣ ਕਰਕੇ ਉਹ ਜਾ ਨਹੀਂ ਪਾਏ, ਪਰ ਹੁਣ ਸੀਐਮ ਮਾਨ ਦੇ ਵੱਲੋਂ ਜੋ ਸਕੀਮ ਲਿਆਂਦੀ ਗਈ ਆ ਉਸ ਦਾ ਲੋਕ ਵੱਡੀ ਗਿਣਤੀ ਦੇ ਵਿੱਚ ਫਾਇਦਾ ਉਠਾ ਰਹੇ ਨੇ।
ਰਵਾਨਾ ਹੋਈ ਹੈ ਤੇ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੀ ਉਪਰਾਲਾ ਵਾ ਸਰਕਾਰ ਦਾ ਹੈ ਜੀ ਇਹ?
ਇਹ ਜੀ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਜਿਹੜੇ ਮਤਲਬ ਗਰੀਬ ਹੁੰਦੇ ਨੇ ਜਾਂ ਕੋਈ ਬਜ਼ੁਰਗ ਵੀ ਹੁੰਦੇ ਆ, ਨਹੀਂ ਜਾ ਸਕਦੇ, ਕਿਉਂਕਿ ਕਈਆਂ ਦੇ ਬਜ਼ੁਰਗਾਂ ਦੇ ਬੱਚੇ ਹੁੰਦੇ ਆ ਕਿ ਉਹ ਜੋਬ ਵਗੈਰਾ ਕਰਦੇ ਨੇਗੇ, ਆਪਣੇ ਮਾਂ-ਬਾਪ ਨੂੰ ਨਹੀਂ ਘੁਮਾ ਕੇ ਲਿਆ ਸਕਦੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਤੇ ਜਿਹੜੇ ਮਤਲਬ ਇਹ ਸਰਕਾਰ ਨੇ ਸਕੀਮ ਖੋਲ੍ਹੀ ਆ ਨਾ, ਬਹੁਤ ਜ਼ਿਆਦਾ ਵਧੀਆ ਵਾ ਅਤੇ ਜਿਹੜੇ ਲੋਕ ਨੇ ਸ਼ਰਧਾਲੂ ਨੇ ਦਰਸ਼ਨ ਕਰ ਸਕਦੇ ਨੇਗੇ।
ਤੇ ਕਿਸ ਤਰ੍ਹਾਂ ਦਾ ਲੱਗਦਾ ਵਾ ਕਿ ਕਿੰਨੇ ਕੁ ਲੋਕਾਂ 'ਚ ਉਤਸ਼ਾਹ ਵੇਖਣ ਨੂੰ ਮਿਲਿਆ, ਕਿੰਨੇ ਕੁ ਲੋਕ ਇੱਥੇ ਜੁੜੇ ਤੁਹਾਡੇ ਨਾਲ ਇੱਥੇ ਦੇ?
ਸਾਡੇ ਨਾਲ ਜੀ 42 ਨੇਗੇ ਲੋਕ ਜਿਹੜੇ ਸਾਡੇ ਨਾਲ ਜੁੜੇ ਨੇਗੇ ਅਤੇ ਜਿਹੜੇ ਸਾਡੇ ਨਾਲ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਵੀ ਖੁਸ਼ੀ ਹੋ ਰਹੀ ਹੈ ਅਤੇ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਪਹਿਲਾਂ ਵੀ ਕਦੇ ਇਹੋ ਜਿਹੀ ਕਿਸੇ ਸਰਕਾਰ ਨੇ ਸਕੀਮ ਲਿਆਂਦੀ ਕਿ ਜਾਂ ਐਸੀ ਸਰਕਾਰ 'ਚ ਇਹੋ ਜਿਹਾ ਲਾਭ ਮਿਲਿਆ ਵਾ ਜੀ?
ਇਸੇ ਸਰਕਾਰ ਵਿੱਚ ਇਹ ਲਾਭ ਮਿਲਿਆ, ਕਦੇ ਅੱਜ ਤੱਕ ਇਹ ਕੰਮ ਨਹੀਂ ਹੋਇਆ ਜਿਹੜਾ ਕਿ ਇਹ ਸਰਕਾਰ ਨੇ ਕੀਤਾ ਵਾ। ਅਸੀਂ ਬਹੁਤ ਧੰਨਵਾਦੀ ਹਾਂ ਆਪਣੀ ਸਰਕਾਰ ਦੇ।
ਗਈ ਆ ਮੁੱਖ ਮੰਤਰੀ ਯਾਤਰਾ ਸਕੀਮ ਅਧੀਨ, ਇਹ ਕਿੰਨੇ ਮੈਂਬਰ ਇੱਥੇ ਗਏ ਤੇ ਕਿਸ ਤਰ੍ਹਾਂ ਦਾ ਲੋਕਾਂ 'ਚ ਉਤਸ਼ਾਹ ਰਿਹਾ ਜੀ?
ਤੁਸੀਂ ਇੱਥੇ ਦੇਖ ਹੀ ਰਹੇ ਹੋ ਕਿ ਅੱਜ ਜਿਹੜਾ ਵਾ ਤੀਰਥ ਯਾਤਰਾ ਵਾਸਤੇ ਅਸੀਂ ਬੱਸ ਸਰਕਾਰ ਵੱਲੋਂ ਭੇਜੀ ਜਾ ਰਹੀ ਹੈ। ਮੈਂ ਇੱਥੇ ਡਿਊਟੀ ਮੈਜਿਸਟਰੇਟ ਦੇ ਤੌਰ ਤੇ ਇੱਥੇ ਹਾਜ਼ਰ ਹੋਈ ਹਾਂ। ਲੋਕ ਬੜੇ ਖੁਸ਼ ਨੇ, ਸਵੇਰ ਦੇ ਇੱਥੇ ਆ ਕੇ ਆਪਾਂ ਸਾਰੇ ਬੈਠੇ ਹੋਏ ਨੇ, ਲੋਕ ਵੀ ਜਾ ਰਹੇ ਨੇ। ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦੀ ਲੋਕ ਹੀ ਆਪਣਾ ਲੈ ਰਹੇ ਨੇ ਤੇ ਬੜੀ ਖੁਸ਼ੀ ਨਾਲ ਯਾਤਰਾ ਤੇ ਜਾ ਰਹੇ ਨੇ।
ਲੋਕਾਂ ਦਾ ਰਹਿਣ ਪੈਣ ਦਾ, ਖਾਣ ਪੀਣ ਦਾ ਜਿਹੜਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਵਾ ਸਰਕਾਰ ਵੱਲੋਂ?
ਉੱਥੇ ਐਕਚੁਅਲੀ ਸਰਕਾਰ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਜੀ, ਉੱਥੇ ਰਹਿਣ ਦਾ ਵੀ ਕੀਤਾ ਗਿਆ ਤੇ ਨਾਲ ਵੀ ਇਹਨਾਂ ਨੂੰ ਕਿੱਟਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਜ਼ਰੂਰਤ ਦਾ ਸਮਾਨ ਮੌਜੂਦ ਹੈ।
ਕੰਬਲ ਵਗੈਰਾ ਕਿੱਟਾਂ ਵਿੱਚ ਹੈ ਕਿ ਜਾਂ ਖਾਣ ਪੀਣ ਦਾ ਸਮਾਨ ਹੈ?
ਨਹੀਂ ਜੀ, ਖਾਣ ਪੀਣ ਦਾ ਵੀ ਆ, ਕੰਬਲ ਵੀ ਆ, ਸਰਾਣਾ ਵੀ ਆ, ਐਵਰੀਥਿੰਗ is in there.
ਇਹ ਅੱਗੇ ਵੀ ਇਨ ਫਿਊਚਰ ਵੀ ਇਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਬਿਲਕੁਲ ਜੀ, ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ, ਸਾਰਿਆਂ ਨੂੰ ਹੀ ਪਤਾ ਹੈਗਾ ਕਿ ਹੋਰ ਵੀ ਬਹੁਤ ਸਾਰੀਆਂ ਤੀਰਥ ਯਾਤਰਾ ਦੇ ਉੱਤੇ ਬੱਸਾਂ ਤੇ ਗੱਡੀਆਂ ਜਾਣਗੀਆਂ। ਇਹ ਸਰਕਾਰ ਵੱਲੋਂ ਲੋਕਾਂ ਵਾਸਤੇ ਬੜੇ ਅੱਛੇ ਉਪਰਾਲੇ ਕੀਤੇ ਗਏ ਆ ਕਿ ਜਿਹੜੇ ਲੋਕ ਜਾਣਾ ਚਾਹੁੰਦੇ ਆ, ਉਹਨਾਂ ਵਾਸਤੇ ਸਵਾਗਤ ਹੈ ਜੀ।
ਠੀਕ ਹੈ। ਰਵਾਨਾ ਕੀਤੀ ਗਈ ਹੈ, ਕਿੱਥੋਂ ਦੇ ਕਿਹੜੇ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਅੱਜ ਮੁੱਖ ਮੰਤਰੀ ਤੀਰਥ ਯਾਤਰਾ ਦੇ ਸਕੀਮ ਅਧੀਨ tarn taran ਤੋਂ ਇਹ ਬੱਸ ਜਿਹੜੀ ਆ ਰਵਾਨਾ ਹੋਣ ਲੱਗੀ ਆ। ਇਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀਆਂ ਵੀ ਸੰਗਤਾਂ ਸ਼ਰਧਾਲੂ ਇਸ ਬੱਸ 'ਚ ਜਾ ਰਹੇ ਨੇ, ਉੱਥੇ ਉਹਨਾਂ ਨੂੰ ਦਰਸ਼ਨ ਕਰਾਉਣਗੇ। ਉਹਦੇ ਤੋਂ ਬਾਅਦ ਇਹਦਾ ਜਿਹੜਾ ਵਾ ਰਾਤ ਦਾ ਰਹਿਣ ਦਾ ਪ੍ਰੋਗਰਾਮ ਆ, ਉੱਥੇ ਅਨੰਦਪੁਰ ਸਾਹਿਬ ਵਿਖੇ ਹੀ ਕੀਤਾ ਗਿਆ ਵਾ। ਇਹ ਜੋ ਮੁੱਖ ਮੰਤਰੀ ਸਕੀਮ ਅਧੀਨ ਇਹ ਜੋ ਤੀਰਥ ਯਾਤਰਾ ਵਾ, ਇਹ ਬਿਲਕੁਲ ਸ਼ਰਧਾਲੂਆਂ ਵਾਸਤੇ ਮੁਫਤ ਆ। ਨਾਲ ਅਸੀਂ ਇੱਕ ਮਾਨ ਸਾਹਿਬ ਵੱਲੋਂ ਜਿਹੜੀ ਕਿੱਟ ਆਈ ਆ, ਉਹ ਵੀ ਸ਼ਰਧਾਲੂਆਂ ਨੂੰ ਦਿੱਤੀ ਆ ਤਾਂ ਕਿ ਉਹਨਾਂ ਨੂੰ ਕੋਈ ਉੱਥੇ ਰਹਿਣ ਸਹਿਣ ਦੀ ਮੁਸ਼ਕਲ ਨਾ ਆਵੇ। ਸੋ ਇਹਦੇ ਵਿੱਚ ਸਾਰਾ ਹੀ ਕੁਛ ਜਿਹੜਾ ਵਾ ਫ੍ਰੀ ਆ। ਸੋ ਇਹ ਬਹੁਤ ਹੀ ਵਧੀਆ ਭਗਵੰਤ ਮਾਨ ਸਰਕਾਰ ਦਾ ਉਪਰਾਲਾ ਵਾ ਕਿ ਜਿਹੜੇ ਲੋਕ ਚਾਹੁੰਦੇ ਸੀ ਕਿ ਤੀਰਥ ਯਾਤਰਾ ਕਰਨੇ, ਕਈਆਂ ਵਾਰੀ ਉਹਨਾਂ ਕੋਲ ਜਿਹੜਾ ਸੀ ਉਹ ਜਾਣ ਵਾਸਤੇ ਸਾਧਨ ਨਹੀਂ ਸੀ ਹੁੰਦੇ ਜਾਂ ਪੈਸੇ ਨਹੀਂ ਹੁੰਦੇ। ਸੋ ਅੱਜ ਜਿਹੜਾ ਵੀ ਸ਼ਰਧਾਲੂ ਚਾਹੁੰਦਾ ਵਾ, ਉਹ ਆਪਣੇ ਤੀਰਥ ਯਾਤਰਾ 'ਤੇ ਜਾ ਸਕਦਾ ਵਾ। ਸੋ ਇਸੇ ਤਰ੍ਹਾਂ ਹੀ ਤਲਵੰਡੀ ਸਾਬੋ ਨੂੰ, ਨੈਣਾ ਦੇਵੀ ਨੂੰ, ਹੋਰ ਜਿਹੜਾ ਵਾ ਬਾਲਾਸਰ, ਵੈਸ਼ਨੋ ਦੇਵੀ, ਬਹੁਤ ਸਾਰੇ ਤੀਰਥ ਸਥਾਨਾਂ 'ਤੇ ਜਿਹੜੀ ਆ ਟਾਈਮ ਟਾਈਮ 'ਤੇ ਬੱਸਾਂ ਜਿਹੜੀਆਂ ਚੱਲਦੀਆਂ ਰਹਿਣੀਆਂ। ਸੋ ਇਸੇ ਤਰ੍ਹਾਂ ਹੀ ਸਾਡੇ ਹਲਕੇ ਦੇ ਵਿੱਚੋਂ ਜਿਹੜੀਆਂ ਆਹ 2-3 ਮਹੀਨੇ ਦੇ ਵਿੱਚ 8 ਬੱਸਾਂ ਵੱਖ-ਵੱਖ ਤੀਰਥ ਸਥਾਨਾਂ ਨੂੰ ਜਾਣੀਆਂ ਵਾ, ਜਿਹਦੇ ਵਿੱਚੋਂ ਅੱਜ ਪਹਿਲੀ ਬੱਸ ਜਿਹੜੀ ਆ ਉਹ ਰਵਾਨਾ ਹੋਣ ਲੱਗੀ ਆ। ਸੋ ਅਸੀਂ ਭਗਵੰਤ ਮਾਨ ਸਰਕਾਰ ਦਾ ਹਲਕੇ ਦੇ ਵੱਲੋਂ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸ਼ਰਧਾਲੂਆਂ ਨੂੰ ਇਹ ਤੀਰਥ ਯਾਤਰਾ ਦਾ ਮੌਕਾ ਦਿੱਤਾ ਵਾ। ਸੋ ਸ਼ਰਧਾਲੂ ਆਪਣੀ ਜਿਹੜੀਆਂ ਵਾ ਮਨੋਕਾਮਨਾਵਾਂ ਜਿਹੜੀਆਂ ਲੈ ਕੇ ਚੱਲੇ ਨੇ, ਉਹ ਪੂਰੀਆਂ ਹੋਣਗੀਆਂ। ਸੋ ਮੇਰੀ ਪਰਮਾਤਮਾ ਅਗਾੜੀ ਅਪੀਲ ਆ ਕਿ ਇਹਨਾਂ ਸ਼ਰਧਾਲੂਆਂ ਦਾ ਜਿਹੜਾ ਸਫ਼ਰ ਆ ਉਹ ਸੁਖਾਲਾ ਅਤੇ ਲਾਹੇਵੰਦ ਰਹੇ ਅਤੇ ਆਪਣੇ ਜੋ ਇਹ ਯਾਤਰਾ ਕਰਨ ਚੱਲੇ ਆ, ਯਾਤਰਾ ਜਿਹੜੀ ਆ ਇਹਨਾਂ ਦੇ ਵਾਸਤੇ ਬੜੀ ਸ਼ੁਭ ਹੋਵੇ।
ਕਿੰਨੇ ਧਾਰਮਿਕ ਸਥਾਨਾਂ ਦੀ ਜਿਹੜੀ ਯਾਤਰਾ ਕਰਵਾਈ ਜਾਊਗੀ ਇਸ ਬੱਸ ਦੇ ਵਿੱਚ, ਡਾਕਟਰ ਸਾਹਿਬ ਜੀ?
ਇਹਦੇ ਵਿੱਚ ਜੀ ਬੱਸ ਅਨੰਦਪੁਰ ਜਾਏਗੀ, ਜੋ ਜੇ ਵਿੱਚ ਸ਼ਰਧਾਲੂ ਕਿਤੇ ਹੋਰ ਵੀ ਰੁਕਣਾ ਚਾਹਣ ਤੇ ਉਹ ਰੁਕ ਸਕਦੇ ਨੇ। ਸੋ ਇਸੇ ਤਰ੍ਹਾਂ ਹੀ ਹੋਰ ਵੀ ਬੱਸਾਂ ਜਿਹੜੀਆਂ ਸਮੇਂ-ਸਮੇਂ 'ਤੇ ਬਾਕੀ ਤੀਰਥ ਸਥਾਨਾਂ ਨੂੰ ਜਾਂਦੀਆਂ ਰਹਿਣਗੀਆਂ। ਸੋ ਅੱਜ ਦੀ ਇਸ ਬੱਸ ਦੇ ਵਿੱਚ ਜਿਹੜੇ ਆ 42 43 ਸ਼ਰਧਾਲੂ ਆ ਜਿਹੜੇ, ਉਹਨਾਂ ਨੇ ਸੀਟਾਂ ਆਪਣੀਆਂ ਲੈ ਲਈਆਂ। ਸੋ ਬੱਸ ਰਵਾਨਾ ਹੋਣ ਵਾਲੀ।
ਕਿੰਨੇ ਚ ਮਤਲਬ ਕਿ ਜਿਹੜੇ ਕਿੰਨੇ ਦਿਨਾਂ ਦਾ ਟੂਰ ਹੋਵੇਗਾ ਜੀ ਇਹ ਬੱਸ ਦਾ ਜੀ?
ਇਹ 2 ਦਿਨ ਦਾ ਜੀ, ਅੱਜ ਬੱਸ ਜਾਊਗੀ ਤੇ ਕੱਲ੍ਹ ਵਾਪਸ ਆ ਜਾਏਗੀ।
ਧੰਨਵਾਦ।